ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 420ਵਾਂ ਪਹਿਲਾ ਪ੍ਰਕਾਸ਼ ਗੁਰਪੁਰਬ 4 ਸਤੰਬਰ ਨੂੰ ਸਮੁੱਚੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਅਨੇਕਾਂ ਸਮਾਗਮ ਉਲੀਕੇ ਗਏ ਨੇ, ਇਸ ਦੇ ਨਾਲ ਨਾਲ ਜਿੱਥੇ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੂਹ ਦੇ ਵਿੱਚ ਫੁੱਲਾਂ ਦੀ ਬੇਹੱਦ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ, ਉੱਥੇ ਹੀ ਨਾਲ ਵਿਸ਼ੇਸ਼ ਤਰ੍ਹਾਂ ਦੇ ਲੰਗਰ ਵੀ ਤਿਆਰ ਕੀਤੇ ਜਾ ਰਹੇ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਅੰਦਰ ਸਥਿਤ ਬੁੰਗਾ ਰਾਮਗੜ੍ਹੀਆਂ ਦੀ, ਜਿੱਥੇ ਸੈਂਕੜੇ ਸ਼ਰਧਾਲੂਆਂ ਵੱਲੋਂ ਇਹਨਾਂ ਸਮਾਗਮਾਂ ਦੇ ਮੱਦੇਨਜ਼ਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਮੱਦੇਨਜ਼ਰ ਲੰਗਰ ਦੇ ਰੂਪ ਦੇ ਵਿੱਚ ਮਠਿਆਈ ਯਾਨੀ ਕਿ ਲੱਡੂ ਤਿਆਰ ਕੀਤੇ ਜਾ ਰਹੇ ਨੇ। ਤੋ ਇਹ ਅਦਭੁਤ ਨਜ਼ਾਰਾ, ਇਹ ਬੇਹੱਦ ਸੁੰਦਰ ਨਜ਼ਾਰਾ ਇਸ ਵੇਲੇ ਬੁੰਗਾ ਰਾਮਗੜ੍ਹੀਆਂ ਦਾ ਹੈ, ਜਿੱਥੇ ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਹ ਲੱਡੂ ਵੱਟ ਰਹੀਆਂ ਨੇ, ਲੱਡੂ ਤਿਆਰ ਕਰ ਰਹੀਆਂ ਨੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਸੀ ਲੱਡੂ ਤਿਆਰ ਕੀਤੇ ਜਾ ਰਹੇ ਹੈ, ਜੋ ਕਿ ਕੱਲ੍ਹ ਯਾਨੀ ਕਿ 4 ਸਤੰਬਰ ਨੂੰ ਲੰਗਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਸ਼ਰਧਾਲੂਆਂ ਨੂੰ ਵਰਤਾਏ ਜਾਣੇ ਆ, ਛਕਾਏ ਜਾਣੇ ਆ। ਸਮਾਗਮਾਂ ਦੀ ਗੱਲ ਕੀਤੀ ਜਾਵੇ ਤਾਂ 4 ਸਤੰਬਰ ਨੂੰ ਸਵੇਰੇ 7 ਵਜੇ ਇਤਿਹਾਸਿਕ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਸਜਾਇਆ ਜਾਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਇਹ ਅਲੌਕਿਕ ਨਗਰ ਕੀਰਤਨ ਠੀਕ 7 ਵਜੇ ਸ਼ੁਰੂ ਹੋਊਗਾ ਅਤੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਲਗਭਗ 3 ਕਿਲੋਮੀਟਰ ਦਾ ਪੈੜਾ 4 ਘੰਟਿਆਂ ਦੇ ਵਿੱਚ ਤੈਅ ਕਰਕੇ ਸ੍ਰੀ ਹਰਿਮੰਦਰ ਸਾਹਿਬ ਪਹੁੰਚੇਗਾ। ਇਸ ਨਗਰ ਕੀਰਤਨ ਲਈ ਸੰਗਤਾਂ ਵਿੱਚ ਹਮੇਸ਼ਾ ਹੀ ਬੇਹੱਦ ਉਤਸ਼ਾਹ ਰਹਿੰਦਾ ਹੈ। ਤੋਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਸਮਾਗਮਾਂ ਦੇ ਦੌਰਾਨ ਲੱਖਾਂ ਦੀ ਗਿਣਤੀ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਦੇ ਨੇ। ਤੋਂ ਇਸੇ ਦੇ ਮੱਦੇਨਜ਼ਰ, ਤਿਆਰੀਆਂ ਦੇ ਮੱਦੇਨਜ਼ਰ ਫੁੱਲਾਂ ਦੀ ਬੇਹੱਦ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ। ਤੇ ਉਸ ਦੇ ਨਾਲ ਨਾਲ ਸ਼ਰਧਾਲੂਆਂ ਦੇ ਲਈ ਦੇਸ਼ ਵਿਦੇਸ਼ਾਂ ਤੋਂ ਇਹਨਾਂ ਸਮਾਗਮਾਂ ਦੌਰਾਨ ਪਹੁੰਚਣ ਵਾਲੇ ਸ਼ਰਧਾਲੂਆਂ ਦੇ ਲਈ ਵਿਸ਼ੇਸ਼ ਲੰਗਰ ਵੀ ਤਿਆਰ ਕੀਤੇ ਜਾ ਰਹੇ ਹੈ। ਤੋ ਇਹ ਤਸਵੀਰਾਂ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ 50 ਕੁਇੰਟਲ ਤੋਂ ਵੱਧ ਲੱਡੂ ਜਿਹੜੇ ਹੈ ਉਹ ਬੀਤੇ ਕੱਲ੍ਹ ਤੋਂ ਇੱਥੇ ਤਿਆਰ ਕੀਤੇ ਜਾ ਰਹੇ ਹੈ, ਤਾਂ ਜੋ ਸ਼ਰਧਾਲੂਆਂ ਨੂੰ ਇਸ ਦਾ ਆਨੰਦ ਮਾਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਅਮਨਦੀਪ ਸਿੰਘ ਬਾਲਿਆ ਜੀ।
ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਵਿਸ਼ੇਸ਼ ਲੰਗਰ ਤਿਆਰ ਕੀਤਾ ਜਾ ਰਿਹਾ ਲੱਡੂਆਂ ਦਾ?
ਹਾਂਜੀ, ਇਹ ਜੀ ਸ੍ਰੀ ਗੁਰੂ ਰਾਮਦਾਸ ਸਿੰਘ ਸਭਾ ਸੁਸਾਇਟੀ ਸਾਡੇ ਪ੍ਰਧਾਨ ਪਰਮਜੀਤ ਸਿੰਘ ਕਲੇਰ, ਜਿਹੜੀ ਅਸੀਂ ਨਾ 4-5 ਸਾਲ ਤੋਂ ਲੱਡੂਆਂ ਦੀ ਸੇਵਾ ਇੱਥੇ ਬੁੰਗੇ ਦੇ ਵਿੱਚ ਕਰਦੇ ਹਾਂ। ਸਾਡੇ ਨਾਲ NRI ਵੀਰ ਜਿਹੜੇ ਸਹਿਯੋਗ ਕਰਦੇ ਆ ਔਰ ਸਾਡੀ ਜਿਹੜੀ ਟੀਮ ਆ, ਅਸੀਂ ਜਦੋਂ ਸ਼ੁਰੂ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ ਨਾਂ ਲੈ ਕੇ ਕਰਦੇ ਹਾਂ ਔਰ ਉਹਨਾਂ ਦੇ ਨਾਂ ਤੇ ਹੀ ਸਾਨੂੰ ਇੰਨੀ ਸੇਵਾ ਮਿਲਦੀ ਆ ਵੀ ਅਸੀਂ ਡੇਲੀ 12 ਤੋਂ 13 ਕੁਇੰਟਲ ਲੱਡੂ ਨਾਲ ਸਾਨੂੰ ਅੱਜ ਚੌਥਾ ਦਿਨ ਆ, ਜਿਹੜੇ 50 ਕੁਇੰਟਲ ਤੋਂ ਉੱਪਰ ਜਿਹੜੇ ਅਸੀਂ ਉਹ ਲੱਡੂ ਬਣਾ ਰਹੇ ਹਾਂ। ਤੇ ਉਹਦੇ ਵਿੱਚ ਉਹ ਸਾਹਮਣੇ ਤੁਸੀਂ ਦੇਖੋ ਪਕੌੜਿਆਂ ਦਾ ਵੀ ਲੰਗਰ ਚੱਲ ਰਿਹਾ, ਜਿਹੜਾ ਪਰਲੇ ਬੰਨੇ ਜਿੱਥੇ ਚਾਹ ਹੈ ਗੁਰੂ ਰਾਮਦਾਸ ਜੀ ਦੇ ਚਾਹ ਦੀ ਸੇਵਾ ਚੱਲਦੀ, ਉੱਥੇ ਵੀ ਛਕਾ ਰਹੇ ਆ। ਤੇ ਇਹ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਨਾਂ ਲੈ ਕੇ ਸ਼ੁਰੂ ਕਰੀਦਾ ਤੇ ਉਹਨਾਂ ਦੇ ਨਾਂ ਦੇ ਨਾਲ ਹੀ ਚੱਲਦਾ ਜੀ। ਫਿਰ ਸਾਡਾ ਜਿਹੜੀ 8:30 ਵਜੇ ਅਰਦਾਸ ਹੁੰਦੀ ਆ, ਅਸੀਂ ਦੋਵਾਂ ਹਾਲਾਂ ਦੇ ਵਿੱਚ 8:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਅਟੁੱਟ ਜਿਹੜਾ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਜਾਂਦਾ ਔਰ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਇਹਦੇ ਵਿੱਚ ਟੋਟ ਨਹੀਂ ਆਉਂਦੀ।
ਇਹ 3 ਦਿਨਾਂ 'ਚ ਕਿੰਨੇ ਕੁ ਲੱਡੂ ਤਿਆਰ ਕੀਤੇ ਜਾ ਰਹੇ?
ਇਹ ਅੱਜ ਚੌਥਾ ਦਿਨ ਆ ਜੀ। ਅਸੀਂ 50 ਕੁਇੰਟਲ ਆ ਜਿਹੜੇ ਲੱਡੂ ਆ ਨਾ ਉਹ ਵੱਟੇ ਜਾਣੇ। ਤੁਸੀਂ ਅੰਦਰੋਂ ਦੇਖ ਹੀ ਆਏ ਹੋ ਵੀ ਅੰਦਰਲੇ ਬੰਨੇ ਤੁਸੀਂ ਪੰਜਾਬੀ 'ਚ ਕਹਿ ਲਓ ਵੀ ਜਿਹੜੇ ਸਾਡੇ ਪੰਜਾਬੀ ਉਹ ਬੋਹੜ ਕਹਿੰਦੇ ਆ, ਢੇਰ ਨਹੀਂ ਬੋਹੜ, ਜਿਸ ਤਰ੍ਹਾਂ ਬੋਹੜ ਲਾ ਕੇ ਰੱਖੇ ਆ। ਤੇ ਇਹ ਸਭ ਗੁਰੂ ਰਾਮਦਾਸ ਜੀ ਦੀ ਕਿਰਪਾ, ਉਹਨਾਂ ਦੀ ਵਸਾਈ ਨਗਰੀ ਆ। ਤੇ
ਸ਼ਰਧਾਲੂ ਕਿੰਨੇ ਕੁ ਇੱਥੇ ਸੇਵਾ ਕਰ ਰਹੇ ਆ?
ਸ਼ਰਧਾਲੂ ਇੱਥੇ ਜੀ ਆਹ ਸਾਰੇ ਤੁਹਾਡੇ ਸਾਹਮਣੇ ਆ, ਸ਼ਰਧਾਲੂ ਇੰਨੇ ਜਾਣੇ ਆਉਂਦੇ ਜਾਂਦੇ ਚੱਲਦੇ ਜਾਂਦੇ ਆ। ਤੇ ਜਿਹੜਾ ਕੀ ਨਾਂ ਲਈਦਾ ਜੇ ਪ੍ਰੋਗਰਾਮ ਚੱਲ ਰਿਹਾ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ।
ਇਹ 4 ਤਰੀਕ ਤੱਕ ਚੱਲੂ ਇਸੇ ਤਰ੍ਹਾਂ?
ਹਾਂਜੀ, 4 ਤਰੀਕ ਤੱਕ ਇਸੇ ਚੱਲੂਗਾ, ਕਿਉਂਕਿ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆਈ ਨਾ, ਉਹ ਸੱਚਖੰਡ ਹਰਿਮੰਦਰ ਸਾਹਿਬ ਮਨਾਇਆ ਗਿਆ। ਔਰ ਸੱਚਖੰਡ ਹਰਿਮੰਦਰ ਸਾਹਿਬ ਜਿਹੜੇ ਪਹਿਲੇ ਹੈੱਡ ਗ੍ਰੰਥੀ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸੀ, ਜਿਨ੍ਹਾਂ ਨੂੰ ਬੜਾ ਵੱਡਾ ਸਤਿਕਾਰ ਤੇ ਮਾਣ ਦਿੱਤਾ ਗਿਆ। ਔਰ ਜਿਹੜੇ ਬਾਬਾ ਬੁੱਢਾ ਜੀ ਉਹ ਸਭ ਤੋਂ ਜ਼ਿਆਦਾ ਉਮਰ ਦੇ ਹੋਏ, ਜਿਹੜੇ ਛੇਵੇਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੱਕ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਔਰ ਹਾਂ ਗਰਾਈ ਤੇ ਜਿਨ੍ਹਾਂ ਜਿਹੜੇ ਬ੍ਰਹਮ ਗਿਆਨੀ ਉਹਨਾਂ ਦੇ ਨਾਂ ਤੇ ਸਾਰਾ ਲੰਗਰ ਚੱਲ ਰਿਹਾ ਜੀ।
ਅੱਜ ਕਿੰਨੀ ਕੁ ਖੁਸ਼ੀ ਮਿਲਦੀ ਹੈ ਤੁਹਾਨੂੰ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨ ਦੀ?
ਭਾਜੀ ਬਹੁਤ ਖੁਸ਼ੀ ਆ। ਅਸੀਂ ਹਰ ਐਤਵਾਰ ਸਾਡੀ ਗੁਰੂ ਰਾਮਦੇਵ ਸਾਡੀ ਲੰਗਰ ਹਾਲ 'ਚ ਅਸੀਂ ਸੇਵਾ ਕਰਦੇ ਹਾਂ। ਇੱਕ ਸਾਡੀ 27 ਜਨਵਰੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੁੱਧ ਦੀ ਸੇਵਾ ਹੁੰਦੀ ਆ। ਇੱਕ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਉੱਥੇ ਜੋੜਿਆਂ ਦੀ ਸੇਵਾ ਹੁੰਦੀ ਆ। ਇਹ ਸਾਡੀ ਸੁਸਾਇਟੀ ਦੀ ਬੜੀ ਵੱਡੀ ਗੁਰੂ ਰਾਮਦਾਸ ਦੀ ਤੇ ਬੜੀ ਵੱਡੀ ਕਿਰਪਾ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਸੁਸਾਇਟੀ ਨਾਲ ਜੁੜੇ ਹੋ ਤੁਸੀਂ?
ਬਹੁਤ ਖੁਸ਼ੀ ਮਿਲਦੀ ਆ ਜੀ। ਮੈਂ 21 ਸਾਲ ਪਹਿਲਾਂ ਫੌਜ 'ਚ ਨੌਕਰੀ ਕਰਕੇ ਆਇਆ ਜੀ ਤੇ ਮੈਨੂੰ 1 ਸਾਲ ਹੋ ਚੱਲਿਆ ਇਹਨੂੰ ਪੈਨਸ਼ਨ, ਤੇ ਇੱਥੇ ਇਹਨਾਂ ਨਾਲ ਮੈਂ ਜੁੜਿਆ ਹੋਇਆ ਸੁਸਾਇਟੀ ਨਾਲ। ਇੱਕ ਸਕੂਨ ਮਿਲਦਾ ਦਿਲ ਨੂੰ ਜੀ ਸੇਵਾ ਕਰਕੇ ਕਿ ਹਾਂ ਵੀ।
ਬਿਲਕੁਲ, ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨ ਦਾ ਇੱਕ ਸਕੂਨ ਮਿਲਦਾ ਹੈ।
ਬੀਬੀਆਂ ਨਾਲ ਵੀ ਗੱਲਬਾਤ ਕਰਾਂਗੇ ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਈਆਂ ਇੱਥੇ ਆ ਕੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਲੱਡੂ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ, ਕਿੱਥੋਂ ਆਏ?
ਸਾਡਾ ਨਾਮ ਸੁਖਰਾਜ ਕੌਰ ਹੈ, ਅਸੀਂ ਬੋਪਾਰਾ ਬਾਜ ਸਿੰਘ ਤੋਂ ਆ ਕੇ ਸੇਵਾ ਕਰਦੇ ਮਾਂ।
ਕਿੰਨੇ ਦਿਨ ਹੋ ਗਏ ਇੱਥੇ ਸੇਵਾ ਕਰਦੇ ਹੋ?
ਸਾਨੂੰ ਅੱਜ 5 ਦਿਨ ਹੋ ਗਿਆ ਜੀ।
5 ਦਿਨ ਹੋ ਗਏ।
ਹਾਂਜੀ, ਅਸੀਂ ਸੇਵਾ ਕਰਨ ਡਏ ਪਿਓ ਭਾਵਨਾ ਦੇ ਨਾਲ, ਸਾਰੀ ਸੰਗਤ ਨੂੰ ਲੈ ਕੇ ਆ ਕੇ ਸੇਵਾ ਕਰਨ ਡਏ ਹਾਂ ਗੁਰੂ ਘਰ ਦੇ, ਗੁਰੂ ਰਾਮਦਾਸ ਦੇ ਘਰ ਆ ਕੇ ਸੇਵਾ ਕਰਨ ਡਏ ਹਾਂ ਬਸ।
ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨਾ ਬੜੇ ਕਰਮਾਂ ਵਾਲੀ ਗੱਲ ਹੈ।
ਹਾਂ, ਧੰਨ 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 ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਦੇ ਘਰ ਆ ਕੇ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਇੱਥੇ ਸੇਵਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਸਾਨੂੰ। ਸਾਡੀ ਜੋ ਭਾਵਨਾ ਸਾਰੀ ਮਹਾਰਾਜ ਪੂਰੀ ਕਰਦਾ। ਅਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਆ ਕੇ ਇੱਥੇ ਸੇਵਾ ਕਰਦੇ ਹਾਂ ਮਹਾਰਾਜ ਗੁਰੂ ਰਾਮਦਾਸ।
ਇੱਥੇ ਆ ਕੇ ਸੱਚੇ ਦਿਲੋਂ ਕੀਤੀ ਹਰ ਅਰਦਾਸ ਜੋ ਜਿਹੜੀ ਪ੍ਰਵਾਨ ਹੁੰਦੀ ਹੈ।
ਸਾਰੀ ਖਾਨ ਸਾਰੀ ਪ੍ਰਵਾਨ ਹੁੰਦੀ ਆ, ਮਹਾਰਾਜ ਸਾਰੀ ਪ੍ਰਵਾਨ ਕਰਦਾ ਵਾ। ਗੁਰੂ ਰਾਮਦਾਸ ਦੇ ਘਰ ਆ ਕੇ ਸਾਰੀ ਭਾਵਨਾ, ਜੋ ਮਨ ਦੀ ਭਾਵਨਾ, ਜੋ ਸ਼ਰਧਾ ਸਾਰੀ ਪੂਰੀ ਹੁੰਦੀ ਹੈ। ਸੱਚੇ ਸਤਿਗੁਰ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ।
ਇੱਕ ਤਸਵੀਰ ਅਸੀਂ ਲੱਡੂਆਂ ਦੇ ਢੇਰ ਦੀ ਵੀ ਸਾਂਝੀ ਕਰਨੀ ਚਾਹਾਂਗੇ, ਜੋ ਲਗਾਤਾਰ ਦੱਸਿਆ ਜਾ ਰਿਹਾ ਕਿ ਇਹ ਚੌਥਾ ਦਿਨ ਹੈ, ਇਸੇ ਤਰ੍ਹਾਂ ਲੱਡੂ ਤਿਆਰ ਕੀਤੇ ਜਾ ਰਹੇ ਹੈ, ਧੰਨ ਗੁਰੂ ਰਾਮਦਾਸ ਦੇ ਲੰਗਰ ਘਰ ਦੇ ਵਿੱਚ ਵਰਤਾਏ ਜਾ ਰਹੇ ਹੈ। ਤਾਂ ਇਹ ਲੱਡੂਆਂ ਦਾ ਬੋਹੜ, ਜਿਹਨੂੰ ਕਿ ਲੱਡੂਆਂ ਦਾ ਢੇਰ ਕਹਿ ਸਕਦੇ ਹਾਂ, ਉਹ ਹੈ ਦੇਸੀ ਲੱਡੂ, ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂਆਂ ਵੱਲੋਂ ਪਿਛਲੇ 4 ਦਿਨਾਂ ਤੋਂ ਲਗਾਤਾਰ ਤਿਆਰ ਕੀਤੇ ਜਾ ਰਹੇ ਹੈ, ਕਿਉਂਕਿ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਇੱਥੇ ਆ ਕੇ ਇਹ ਸੇਵਾ ਕਰਨਾ ਬੜੇ ਭਾਗਾਂ ਵਾਲੀ ਗੱਲ ਹੈ, ਵੱਡੇ ਕਰਮਾਂ ਵਾਲੀ ਗੱਲ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਹੋਰ ਸ਼ਰਧਾਲੂ ਵੀ ਇੱਥੇ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਕਹਿਣਾ ਚਾਹੋਗੇ, ਇੱਥੇ ਆ ਕੇ ਲੱਡੂ ਦੀ ਸੇਵਾ ਕਰਨ ਦਾ ਮੌਕਾ ਮਿਲਿਆ?
ਬਹੁਤ ਅਸੀਂ ਕਰਮਾਂ ਵਾਲੇ ਤੇ ਭਾਗਾਂ ਵਾਲੇ ਆ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਸਾਨੂੰ ਮੌਕਾ ਦਿੱਤਾ ਤੇ ਸੰਗਤਾਂ ਵੀ ਆਣ ਕੇ ਵੱਧ ਤੋਂ ਵੱਧ ਦਰਸ਼ਨ ਕਰਨ। ਪ੍ਰਕਾਸ਼ ਦਿਹਾੜਾ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ ਤੇ ਲੱਡੂਆਂ ਦੀ ਜਿਹੜੀ ਸੇਵਾ ਵਾ ਸਾਰੀ ਸੰਗਤ ਨੇ ਰਲ ਕੇ ਕੀਤੀ ਆ ਤੇ ਸ਼੍ਰੋਮਣੀ ਕਮੇਟੀ ਦਾ ਪੂਰਾ ਯੋਗਦਾਨ ਇਹਦੇ ਵਿੱਚ। ਜੋ ਚੀਜ਼ਾਂ ਸਾਨੂੰ ਨਹੀਂ ਉਹ ਫ੍ਰੀ ਸਾਨੂੰ ਇੱਥੋਂ ਮਿਲੀਆਂ ਨੇ ਤੇ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ।
ਵੈਸੇ ਤਾਂ ਬਾਬਾ ਜੀ, ਲੰਗਰ ਦਾ ਸਵਾਦ ਸ਼ਬਦਾਂ 'ਚ ਬਿਆਨ ਕਰਨਾ ਮੁਮਕਿਨ ਨਹੀਂ ਹੈ, ਪਰ ਲੱਡੂ ਖਾਸ ਕਿਸ ਤਕਨੀਕ ਦੇ ਨਾਲ ਤਿਆਰ ਕੀਤੇ ਜਾ ਰਹੇ ਆ? ਕਿਉਂਕਿ ਲੱਡੂ ਦੀ ਦਿੱਖ ਦੱਸਦੀ ਹੈ ਕਿ ਬੜੇ ਸਵਾਦ ਹੈ।
ਜਦੋਂ ਗੁਰੂ ਰਾਮਦਾਸ ਦੇ ਘਰ ਆਣ ਕੇ ਕੋਈ ਵੀ ਲੰਗਰ ਤਿਆਰ ਹੁੰਦਾ ਵਾ, ਉਹਦਾ ਸਵਾਦ ਵੱਖਰਾ ਹੀ ਹੁੰਦਾ ਜੀ। ਹਾਂਜੀ, ਇਹ ਲੱਡੂ ਜਿਹੜੇ ਆ ਬਹੁਤ ਸ਼ਰਧਾ ਤੇ ਭਾਵਨਾ ਨਾਲ ਬਣਾਏ ਗਏ ਆ ਤੇ ਸ਼੍ਰੋਮਣੀ ਕਮੇਟੀ ਨੇ ਇਸ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਵਾ। ਕਮੇਟੀ ਨੇ ਉਸ ਦਿਨ ਤੋਂ ਲੈ ਕੇ ਵੱਧ ਤੋਂ ਵੱਧ ਜਿਹੜੀ ਵੀ ਚੀਜ਼ ਦੀ ਲੋੜ ਆ ਸਾਨੂੰ ਇੱਥੇ ਘੱਟ।
ਪੂਰਨ ਸਹਿਯੋਗ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।
ਹਾਂਜੀ, ਸ਼੍ਰੋਮਣੀ ਕਮੇਟੀ, ਹਾਂਜੀ ਹਾਂਜੀ।
ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ?
ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਆਨੰਦ ਆਉਂਦਾ ਜੀ ਸੇਵਾ ਕਰਦਾ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚ। ਬਹੁਤ ਬਹੁਤ ਸੇਵਾ ਕਰਦਾ, ਆਨੰਦ ਆਉਂਦਾ ਜੀ, ਆਨੰਦ ਆ ਰਿਹਾ, ਆਨੰਦ ਆ ਰਿਹਾ।
ਇਹ ਜਿਹੜਾ ਆਨੰਦ, ਜਿਹੜਾ ਸਕੂਨ ਮਿਲਦਾ ਇੱਥੇ ਆ ਕੇ ਸੇਵਾ ਕਰਨ ਨੂੰ, ਸ਼ਬਦਾਂ ਬਿਆਨ ਨਹੀਂ ਕੀਤਾ ਜਾਂਦਾ।
ਦੇਖੋ ਜੀ, ਇਹ ਸਾਡਾ ਪੂਰਾ ਪਰਿਵਾਰ ਹੈ, ਇੱਕ ਸੁਸਾਇਟੀ। ਅਸੀਂ ਇੱਥੇ 20 ਸਾਲ ਤੋਂ ਇੱਕ ਦੂਜੇ ਨਾਲ ਵੀਰ ਜੁੜੇ ਹਾਂ। ਸਾਨੂੰ ਮੂਰਖਾਂ ਨੂੰ ਕੋਈ ਵੀ ਨਾ ਜਾਣਦਾ, ਸਭ ਵਡਿਆਈਆਂ ਤੇਰੀਆਂ। ਇਹ ਸਾਰੀਆਂ ਵਡਿਆਈਆਂ ਗੁਰੂ ਰਾਮਦਾਸ ਦੇ ਘਰ ਦੀਆਂ ਹੈ ਜੀ। ਇੱਥੇ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ ਹੈ ਜੀ, ਸਾਰੀ ਸੱਜਣ ਮਿੱਤਰ ਭੈਣ ਭਰਾ ਇੱਕ ਦੂਜੇ ਨਾਲ ਜਿਹੜੇ ਗੁਰੂ ਰਾਮਦਾਸ ਦੇ ਘਰ ਦੇ ਪ੍ਰੇਮੀ ਹੈ ਜੀ, ਇਹ ਉਹ ਜੁੜੇ ਆ। ਇਹਨਾਂ ਦੇ ਤਿਲ ਫੁੱਲ ਨਾਲ ਲੱਡੂ ਤਿਆਰ ਹੋਏ ਆ ਜੀ। ਇਹ 4 ਦਿਨ ਤੋਂ ਲੱਡੂ ਬਣ ਰਹੇ ਆ ਜੀ ਮਰਜ਼ਾਦਾ ਦੇ ਨਾਲ। ਵੇਖੋ ਜੀ, ਕੋਈ ਭੈਣ ਭਰਾ ਕਿਤੇ ਦੂਰੋਂ ਲੁਧਿਆਣਿਓਂ ਆਇਆ, ਜਲੰਧਰੋਂ ਆਇਆ, ਅੰਮ੍ਰਿਤਸਰੋਂ ਆਇਆ, ਇਹ ਸਾਰੇ ਸੰਯੋਗ ਦੇ ਨਾਲ ਲੱਡੂ ਤਿਆਰ ਹੋਏ ਜੀ। ਜਦੋਂ ਇੰਨੀ ਪਰਿਵਾਰ ਦੇ ਨਾਲ ਇੰਨੀ ਸ਼ਰਧਾ ਭਾਵਨਾ ਨਾਲ ਲੱਡੂ ਤਿਆਰ ਹੋਣ ਤੇ ਗੁਰੂ ਰਾਮਦਾਸ ਜੀ ਆਪ ਵਿੱਚ ਵਰਤ ਜਾਂਦੇ ਆ ਜੀ।
ਬਿਲਕੁਲ, ਧੰਨ ਗੁਰੂ ਰਾਮਦਾਸ ਆਪ ਸਹਾਈ ਹੋ ਕੇ ਇਹ ਸੇਵਾ ਇਹਨਾਂ ਸ਼ਰਧਾਲੂਆਂ ਤੋਂ ਲੈ ਰਹੇ, ਜੋ ਪਿਛਲੇ 4 ਦਿਨਾਂ ਤੋਂ ਇੱਥੇ ਇਸੇ ਤਰ੍ਹਾਂ ਲੱਡੂ ਤਿਆਰ ਕਰਨ ਦੀ, ਲੱਡੂ ਵਰਤਾਉਣ ਦੀ ਸੇਵਾ ਕਰ ਰਹੇ ਹੈ। ਇਸ ਦੇ ਨਾਲ ਨਾਲ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਵੀ ਵਰਤਾਇਆ ਜਾ ਰਿਹਾ ਹੈ ਔਰ ਨਾਲ ਨਾਲ ਜਿਹੜਾ ਪਕੌੜਿਆਂ ਦਾ ਵਿਸ਼ੇਸ਼ ਲੰਗਰ ਹੈ, ਬ੍ਰੈਡ ਪਕੌੜਿਆਂ ਦਾ, ਆਲੂ ਪਿਆਜ਼ ਦੇ ਪਕੌੜਿਆਂ ਦਾ, ਤੋਂ ਇਹ ਲੰਗਰ ਵੀ ਉਚੇਚੇ ਤੌਰ ਤੇ ਤਿਆਰ ਕਰਕੇ ਵਰਤਾਇਆ ਜਾ ਰਿਹਾ ਹੈ। ਇਹ ਸਾਰੀਆਂ ਤਿਆਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰੂ ਨੂੰ ਸਮਰਪਿਤ ਕੀਤੇ ਜਾਣ ਵਾਲੇ ਸਮਾਗਮਾਂ ਦੇ ਮੱਦੇਨਜ਼ਰ ਹੈ, ਜਿਨ੍ਹਾਂ ਸਮਾਗਮਾਂ ਵਿੱਚ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਲੱਖਾਂ ਦੀ ਗਿਣਤੀ ਸ਼ਰਧਾਲੂ ਦੇਸ਼ ਵਿਦੇਸ਼ਾਂ ਤੋਂ ਪਹੁੰਚ ਰਹੇ ਨੇ ਔਰ ਉਹੀ ਜਜ਼ਬਾ, ਉਹੀ ਸੇਵਾ ਭਾਵਨਾ, ਉਹੀ ਸ਼ਰਧਾ ਭਾਵਨਾ ਇੱਥੇ ਲੰਗਰ ਤਿਆਰ ਕਰਨ ਵੇਲੇ ਸ਼ਰਧਾਲੂ ਦੇਖਣ ਨੂੰ ਮਿਲ ਰਹੀ ਹੈ, ਜੋ ਸ਼ਰਧਾਲੂ ਆ ਕੇ ਇਹ ਲੰਗਰ ਤਿਆਰ ਕਰਨ ਦੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਵਰਤਾਉਣ ਦੀ ਸੇਵਾ ਕਰ ਰਹੇ ਹੈ ਔਰ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਮੰਨ ਰਹੇ ਹੈ ਕਿ ਉਹਨਾਂ ਨੂੰ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Shri Amritsar Sahib.